ਔਰ ਮੈਂ ਤੁਹਾਨੂੰ ਬੇਨਤੀ ਕਰਾਂ ਵੀ ਇੱਕ ਤੇ ਸ਼ਬਦ ਆਪਾਂ ਰੋਜ਼ਾਨਾ ਹੀ ਪੜ੍ਹਦੇ ਹਾਂ ਭਾਈ ਨੰਦ ਲਾਲ ਜੀ ਦਾ, ਜਿਹੜਾ ਦੋਹਰਾ ਹੈ ਨਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ। ਇੱਥੋਂ ਤੱਕ ਜਿਹੜਾ ਦੋਹਰਾ ਹੈ, ਇਹ ਗਿਆਨੀ ਗਿਆਨ ਸਿੰਘ ਜੀ ਦਾ ਲਿਖਿਆ ਹੋਇਆ ਹੈ। ਸਿੱਖ ਕੌਮ ਦੇ ਵਿਦਵਾਨ ਪੁਰਖ ਹੋਏ ਨੇ ਗਿਆਨੀ ਗਿਆਨ ਸਿੰਘ ਜੀ, ਜਿਨ੍ਹਾਂ ਨੇ ਤਵਾਰੀਖ ਗੁਰੂ ਖਾਲਸਾ ਲਿਖਿਆ। ਪਰ ਅੱਗੇ ਜਿਹੜੇ ਸ਼ਬਦ ਨੇ, ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ ਹੋਏ। ਆਹ ਜਿਹੜੇ ਬੋਲ ਨੇ ਆਪਾਂ ਨਿਤ ਪੜ੍ਹਦੇ ਹਾਂ, ਇਹ ਭਾਈ ਨੰਦ ਲਾਲ ਜੀ ਦੇ ਬੋਲ ਨੇ। ਬੇਅੰਤ ਬਖਸ਼ਿਸ਼ਾਂ ਵਰਤੀਆਂ। ਮੇਰੇ ਕਹਿਣ ਦਾ ਭਾਵ ਇਹ ਸੀ ਵੀ ਜਿਨ੍ਹਾਂ ਦੀ ਕੋਈ ਵਿਦਵਤਾ ਦੀ ਕਦਰ ਨਹੀਂ ਕਰਦਾ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਉਹਨੂੰ ਆਪਣੇ ਗਲ ਨਾਲ ਲਾਉਂਦੇ ਸਨ। ਇੱਕ ਵਿਦਵਤਾ ਦੀ ਕਦਰ ਇੱਕ ਵਿਦਵਾਨ ਹੀ ਜਾਣਦਾ। ਇਹ ਵੀ ਪੱਖ ਚੇਤਾ ਰੱਖਿਓ, ਜਿਹੜਾ ਬੰਦਾ ਖੁਦ ਅਗਿਆਨੀ ਹੈ ਉਹਨੂੰ ਕੀ ਪਤਾ ਇਸ ਗੱਲ ਦਾ ਵਿਦਵਤਾ ਕੀ ਹੁੰਦੀ ਹੈ। ਫਿਰ ਮੈਂ ਬੇਨਤੀ ਕਰਾਂ, ਹੁਣ ਗੁਰੂ ਚਰਨਾਂ ਵਿੱਚ ਇਹੋ ਜਿਹੀਆਂ ਬਖਸ਼ਿਸ਼ਾਂ ਅਨੰਦਪੁਰ ਸਾਹਿਬ ਵਰਤ ਰਹੀਆਂ ਤੇ ਇੱਕ ਹੋਰ ਕਿਰਪਾ ਵਰਤੀ। ਇੱਕ ਦਿਨ ਅਸਾਮ ਦਾ ਇੱਕ ਬਾਦਸ਼ਾਹ ਜਿਹਦਾ ਨਾਮ ਹੈ ਰਤਨ ਰਾਏ, ਥੋੜਾ ਮੈਂ ਤੁਹਾਨੂੰ ਪਿਛੋਕੜ ਦੱਸ ਦਿਆਂ। ਅਸਾਮ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਵੀ ਗਏ ਸਨ। ਇੱਥੇ ਇੱਕ ਬਾਦਸ਼ਾਹ ਜਿਹਦਾ ਨਾਮ ਹੈ ਰਾਜਾ ਰਾਮ ਸਿੰਘ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਚਰਨਾਂ ਦਾ ਸ਼ਰਧਾਲੂ ਹੈ, ਕਿਉਂਕਿ ਇਹਦਾ ਹਜ਼ੂਰ ਨੇ ਕਿਸੇ ਦੂਜੇ ਬਾਦਸ਼ਾਹ ਨਾਲ ਝਗੜਾ ਵੀ ਨਿਬੇੜਿਆ ਸੀ। ਔਰ ਇੱਕ ਦਿਨ ਬਹੁਤ ਉਦਾਸ ਹੋ ਕੇ ਗੁਰੂ ਚਰਨਾਂ ਵਿੱਚ ਬੈਠਾ ਹੈ ਤੇ ਮਹਾਰਾਜ ਪੁੱਛਦੇ ਆ ਵੀ ਰਾਮ ਸਿੰਘ, ਕੀ ਕਾਰਨ ਹੈ ਤੂੰ ਅੱਜ ਬੜਾ ਉਦਾਸ ਹੈ? ਇਹਨੇ ਬਚਨ ਆਖਿਆ ਵੀ ਪਾਤਸ਼ਾਹ, ਤੁਹਾਡਾ ਦਿੱਤਾ ਘਰ ਵਿੱਚ ਸਭ ਕੁਝ ਹੈ, ਰਾਜ ਭਾਗ ਹੈ, ਧਨ ਪਦਾਰਥ ਹੈ, ਭੋਏ ਭਾਂਡਾ ਸਭ ਕੁਝ ਹੈ, ਪਰ ਮੁਸ਼ਕਲ ਇਹ ਹੈ ਵੀ ਲੰਮਾ ਵਕਤ ਹੋ ਗਿਆ ਤੇ ਘਰ ਵਿੱਚ ਔਲਾਦ ਨਹੀਂ ਹੈ। ਤੇ ਜੇ ਘਰ ਵਿੱਚ ਔਲਾਦ ਹੀ ਨਾ ਹੋਵੇ ਤੇ ਕਈ ਵਾਰੀ ਧਨ ਪਦਾਰਥ ਫਿਰ ਕਿਸ ਕੰਮ ਹੈ?
ਤੇ ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਵਰਤਾਓ, ਘਰ ਵਿੱਚ ਕੋਈ ਪੁੱਤ ਧੀ ਦੀ ਦਾਤ ਬਖਸ਼ਿਸ਼ ਕਰ ਦਿਓ, ਮੇਰੀ ਪੀੜ੍ਹੀ ਅੰਸ਼ ਵੱਧ ਸਕੇ। ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਸਾਹਿਬ ਨੇ ਇਹ ਕਿਰਪਾ ਕੀਤੀ ਸੀ, ਆਪਣੇ ਮੁਖਾਰ ਤੋਂ ਅੰਮ੍ਰਿਤ ਬਚਨ ਆਖਿਆ, ਕਹਿਣ ਲੱਗੇ, ਭਾਈ ਰਾਮ ਸਿੰਘ ਜੀ, ਤੇਰੇ ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਵੇਗਾ ਤੇ ਉਹਨੂੰ ਗੁਰੂ ਨਾਨਕ ਸਾਹਿਬ ਦੇ ਦਰ ਨਾਲ ਜੋੜ ਕੇ ਰੱਖੀਂ ਤੇ ਹਮੇਸ਼ਾ ਜਿਹੜਾ ਰਾਜ ਭਾਗ ਹੈ ਉਹ ਧਰਮ ਦੀ ਛਾਇਆ ਹੇਠ, ਭਾਵ ਧਰਮ ਦੇ ਮੁਤਾਬਕ ਬਹੁਤ ਇੱਕ ਚੰਗਾ ਆਪਣਾ ਰਾਜ ਭਾਗ ਕਰੀਂ ਤੇ ਆਪਣੇ ਪੁੱਤਰ ਅੰਦਰ ਵੀ ਚੰਗੇ ਗੁਣ ਭਰੀਂ। ਦਾਤ ਰੱਬ ਦੇ ਹੱਥ ਵਿੱਚ ਹੈ ਤੇ ਜਿਹੜਾ ਰੱਬ ਦਾਤ ਦੇ, ਉਹ ਦਾਤਾਰ ਨੂੰ ਭੁੱਲਣਾ ਨਹੀਂ ਚਾਹੀਦਾ, ਉਹ ਮਾਲਕ ਕਿਰਪਾ ਕਰੇਗਾ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਤੇ ਇਹ ਗੱਲ ਸਮਝਾਉਂਦੇ ਹੈ ਵੀ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸਮੇਂ ਨਾਲ ਕਿਰਪਾ ਵਰਤੀ, ਇਹਦੇ ਘਰ ਇੱਕ ਪੁੱਤ ਦਾ ਜਨਮ ਹੋਇਆ, ਜਿਹਦਾ ਨਾਮ ਇਹਨੇ ਰਤਨ ਰਾਏ ਰੱਖਿਆ। ਹੁਣ ਜਿਹੜਾ ਰਤਨ ਰਾਏ ਹੈ, ਇਹਦਾ ਬਚਪਨਾ ਬਤੀਤ ਹੁੰਦਾ, ਇਹ ਬਹੁਤ ਸਿਦਕ ਨਾਲ ਦੋਨੋਂ ਮਾਂ ਬਾਪ ਰਾਜਾ ਰਾਣੀ ਆਪਣੇ ਪੁੱਤ ਨੂੰ ਗੁਰੂ ਚਰਨਾਂ ਵਿੱਚ ਜੋੜਦੇ ਐ, ਬਚਪਨ ਤੋਂ ਬਾਣੀ ਨਾਮ ਨਾਲ ਜੋੜਦੇ ਐ ਔਰ ਕੇਸਾਂ ਦੀ ਸੰਭਾਲ ਕੀਤੀ ਇਹਨਾਂ ਆਪਣੇ ਪੁੱਤ ਦੀ। ਰੱਬ ਦਾ ਭਾਣਾ ਵਰਤ ਗਿਆ ਵੀ ਰਾਜਾ ਚੜ੍ਹਾਈ ਕਰ ਗਿਆ। ਰਤਨ ਸਿੰਘ ਦਾ, ਭਾਈ ਰਤਨ ਰਾਏ ਦਾ ਜਿਹੜਾ ਬਾਪ ਹੈ ਰਾਜਾ ਰਾਮ ਸਿੰਘ, ਉਹ ਚੜ੍ਹਾਈ ਕਰ ਗਿਆ। ਮਾਂ ਨੇ ਬੜੇ ਸਿਦਕ ਨਾਲ ਇਹਦਾ ਬਚਪਨਾ ਸੰਭਾਲਿਆ ਔਰ ਇਹਨੂੰ ਇੱਕ ਚੰਗਾ ਨੇਕ ਮਨੁੱਖ ਬਣਾ ਦਿੱਤਾ। ਕੁਦਰਤੀ ਗੱਲ ਹੈ, ਮਾਂ ਬਾਣੀ ਪੜ੍ਹਦੀ ਸੀ, ਰਾਣੀ ਅੱਗੇ ਆਪਣੇ ਪੁੱਤ ਨੂੰ ਬਾਣੀ ਪੜ੍ਹਨ ਲਾਇਆ। ਜਦੋਂ ਥੋੜ੍ਹੀ ਜਿਹੀ ਉਹਨੇ ਸੁਰਤ ਸੰਭਾਲੀ ਤੇ ਉਹਨੇ ਕਈ ਵਾਰੀ ਇਹ ਗੱਲਾਂ ਮਾਂ ਕੋਲੋਂ ਪੁੱਛਣੀਆਂ ਵੀ ਮਾਂ, ਇਹ ਅੰਮ੍ਰਿਤ ਬਾਣੀ ਕਿਹਦੀ ਹੈ? ਫਿਰ ਸਾਰੀਆਂ ਹੀ ਉਹਦੇ ਗੱਲਾਂ ਜ਼ਿਹਨ 'ਚ ਆਈਆਂ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਆਏ ਸਨ। ਤੇ ਇੱਕ ਵਕਤ ਮਾਂ ਨੇ ਇਹ ਗੱਲ ਆਪਣੇ ਪੁੱਤ ਨੂੰ, ਭਰ ਜਵਾਨੀ ਦਾ ਵਕਤ ਹੈ ਰਤਨ ਰਾਏ ਦਾ, ਕਹਿ ਦਿੱਤੀ। ਕਹਿਣ ਲੱਗੀ, ਪੁੱਤ, ਤੇਰਾ ਤੇ ਜਿਹੜਾ ਜਨਮ ਵੀ ਹੈ ਨਾ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਹੋਇਆ ਹੈ, ਨਹੀਂ ਤੇ ਅਸੀਂ ਤਰਸਦੇ ਸਾਂ ਔਲਾਦ ਲਈ।
ਇਹ ਕੁਦਰਤੀ ਗੱਲ ਹੈ ਵੀ ਜਿਹੜੀ ਗੱਲ ਮਨੁੱਖ ਕੰਨਾਂ ਰਾਹੀਂ ਸੁਣਦਾ ਹੋਵੇ ਨਾ, ਤੇ ਕਦੀ ਦੇਖਣ ਦੀ ਇੱਛਾ ਜਾਗ ਪੈਂਦੀ ਹੈ। ਇਹ ਕੁਦਰਤੀ ਗੱਲ ਹੈ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ। ਜੇ ਕੋਈ ਸੁਣਦਾ ਹੋਵੇ ਕਿਸੇ ਦੀ ਮਹਿਮਾ, ਤੇ ਉਹ ਕਈ ਵਾਰੀ ਚਾਹਤ ਵੀ ਪੈਦਾ ਕਰਦਾ ਹੈ। ਉਸ ਵੇਲੇ ਰਤਨ ਰਾਏ ਨੇ ਬਚਨ ਆਖੇ, ਕਹਿਣ ਲੱਗਿਆ ਵੀ ਮਾਂ, ਅਸਾਮ ਵਿੱਚ ਰਹਿੰਦੇ ਆ, ਵੀ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਚੱਲੀਏ। ਮਾਂ ਨੂੰ ਹੁਣ ਇਹ ਗੱਲ ਪਤਾ ਸੀ, ਮਾਂ ਨੇ ਬਚਨ ਸਮਝਾਏ, ਪੁੱਤ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਕਿਸੇ ਦੂਜੇ ਦੇ ਧਰਮ ਦੀ ਪੱਤ ਢੱਕਦਿਆਂ ਜ਼ੁਲਮ ਦੇ ਵਿਰੁੱਧ ਸ਼ਹਾਦਤ ਦਾ ਜਾਮ ਪੀ ਗਏ ਹੈ, ਪਰ ਉਹਨਾਂ ਦੀ ਹੀ ਜੋਤ ਵਰਤਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਅੰਦਰ। ਤੇ ਚੱਲ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਕੋਲ ਚੱਲਦੇ ਹਾਂ। ਇਹ ਇਤਿਹਾਸ ਵਿੱਚ ਜ਼ਿਕਰ ਹੈ, ਉਸ ਵੇਲੇ ਰਤਨ ਰਾਏ ਆਪਣੀ ਮਾਂ, ਆਪਣੇ ਅਹਿਲਕਾਰ ਵਜ਼ੀਰਾਂ ਨੂੰ ਨਾਲ ਲੈ ਕੇ, ਇੱਕ ਵੱਡਾ ਕਾਫਲਾ ਲੈ ਕੇ ਆਪਣੇ ਰਾਜ ਭਾਗ ਵਿੱਚੋਂ ਬੇਅੰਤ ਭੇਟਾਵਾਂ ਲੈ ਕੇ, ਗੁਰੂ ਘਰ ਦੇ ਲਈ ਸਤਿਕਾਰ ਨਾਲ ਬੇਅੰਤ ਭੇਟਾਵਾਂ ਲੈ ਕੇ ਆਖਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਦੀਦਾਰ ਕਰਦਾ ਹੈ, ਨਮਸਕਾਰ ਕਰਦੇ ਹੈ ਔਰ ਗੁਰੂ ਕੇ ਬਚਨਾਂ ਨੂੰ ਸੁਣਦੇ ਹੈ। ਗੁਰੂ ਕੇ ਬਚਨ ਸੁਣ ਕੇ ਅੱਜ ਤੱਕ ਜਿਹੜਾ ਬਾਹਰੀ ਰਾਜ ਭਾਗ ਤੇ ਇਹਨਾਂ ਦੇ ਕੋਲ ਸੀ, ਪਰ ਗੁਰੂ ਦੇ ਬਚਨ ਸੁਣ ਕੇ ਰਤਨ ਰਾਏ ਅੰਦਰੋਂ ਵੀ ਬਹੁਤ ਪਵਿੱਤਰ, ਮਾਨੋ ਰੱਬੀ ਰਾਜ ਭਾਗ ਦਾ ਮਾਲਕ ਬਣ ਗਿਆ। ਉਸ ਵੇਲੇ ਜਿਹੜੀਆਂ ਇਹਨੇ ਭੇਟਾਵਾਂ ਭੇਟ ਕੀਤੀਆਂ, ਉਹਦੇ ਵਿੱਚ ਹੋਰ ਤੇ ਕੀਮਤੀ ਦੁਸ਼ਾਲੇ ਜਾਂ ਹੋਰ ਕੀਮਤੀ ਲੰਗਰਾਂ ਲਈ ਭੇਟਾਵਾਂ ਉਹ ਤੇ ਸੀ ਸੀ, ਪਰ ਦੋ ਬਹੁਤ ਅਹਿਮ ਸਨ। ਉਹਨਾਂ ਵਿੱਚ ਇੱਕ ਅਹਿਮ ਹੈ ਪ੍ਰਸ਼ਾਦੀ ਹਾਥੀ। ਇਹ ਹਾਥੀ ਹੈ, ਬਹੁਤ ਕੀਮਤੀ ਹਾਥੀ ਸੀ, ਬੜੇ ਗੁਣਾਂ ਨਾਲ ਭਰਿਆ ਹੋਇਆ ਸੀ। ਪ੍ਰਸ਼ਾਦੀ ਇਹਦਾ ਨਾਮ ਕਲਗੀਧਰ ਪਾਤਸ਼ਾਹ ਨੇ ਰੱਖਿਆ। ਇਹਦੇ ਕਰਮ ਹੁੰਦੇ ਸਨ, ਇਹਨੇ ਬਹੁਤ ਵਾਰੀ ਸੰਗਤ ਵਿੱਚ ਆ ਕੇ ਬਹਿਣਾ। ਇਹਨੇ ਕਈ ਵਾਰ ਸੁੰਡ ਨਾਲ ਚੌਰ ਪਕੜ ਕੇ ਗੁਰੂ ਜੀ ਤੇ ਚੌਰ ਸਾਹਿਬ ਦੀ ਸੇਵਾ ਕਰਨੀ। ਇਹਨੇ ਹਜ਼ੂਰ ਨੇ ਤੀਰ ਚਲਾਉਣੇ, ਪ੍ਰਸ਼ਾਦੀ ਹਾਥੀ ਨੇ ਚੁੱਕ ਕੇ ਲੈ ਕੇ ਆਉਣੇ, ਸੰਗਤਾਂ ਨੂੰ ਜਲ ਵਰਤਾਉਣਾ। ਇਹੋ ਜਿਹੀਆਂ ਬੇਅੰਤ ਸੇਵਾਵਾਂ ਪ੍ਰਸ਼ਾਦੀ ਹਾਥੀ ਨਿਭਾਉਂਦਾ ਹੈ। ਰਤਨ ਰਾਏ ਨੇ ਭੇਟ ਕੀਤਾ ਗੁਰੂ ਘਰ ਦਾ ਇਹ ਇੱਕ ਚੰਗਾ ਸ਼ਿੰਗਾਰ।
ਗੁਰੂ ਕਾ ਜਿਹੜਾ ਇਹ ਹਾਥੀ ਹੈ, ਇਹ ਬਣ ਗਿਆ। ਇੱਕ ਇਹਨੇ ਭੇਟ ਕੀਤਾ ਪੰਜ ਕਲਾ ਸ਼ਾਸਤਰ। ਪੰਜ ਕਲਾ ਸ਼ਾਸਤਰ ਉਹਨੂੰ ਆਖਿਆ ਜਾਂਦਾ ਹੈ, ਇਹ ਇੱਕ ਵਾਰੀ ਬਟਨ ਦਬਦੇ ਸੀ, ਉਹ ਇੱਕ ਕਿਰਪਾਨ ਬਣਦਾ, ਫਿਰ ਉਹਦਾ ਇੱਕ ਬਟਨ ਦੱਬੋ ਦੁਬਾਰੇ, ਫਿਰ ਉਹ ਕਦੀ ਨੇਜਾ ਬਣ ਜਾਂਦਾ, ਫਿਰ ਕਦੀ ਬਟਨ ਦੱਬੋ ਉਹ ਪਿਸਤੌਲ ਬਣ ਜਾਂਦਾ, ਫਿਰ ਬਟਨ ਦੱਬੋ ਤੇ ਉਹ ਕੋਈ ਹੋਰ ਸ਼ਾਸਤਰ ਬਣਦਾ। ਦੇਖਣ ਨੂੰ ਇੱਕ ਹੈ, ਪਰ ਉਹਦੇ ਵਿੱਚ ਪੰਜ ਕਲਾਵਾਂ ਨੇ, ਸ਼ਾਸਤਰ ਉਹਦੇ ਵਿੱਚ ਪੰਜ ਤਰ੍ਹਾਂ ਦੇ ਨੇ। ਇਹੋ ਜਿਹਾ ਇੱਕ ਬਹੁਤ ਕੀਮਤੀ ਪੰਜ ਕਲਾ ਸ਼ਾਸਤਰ ਭੇਟ ਕੀਤਾ ਸੀ। ਇਹ ਮੈਂ ਪੜ੍ਹਿਆ, ਜੇ ਤੁਹਾਨੂੰ ਵੀ ਕਦੀ ਸਬੱਬ ਬਣ ਜਾਏ, ਮੇਰੇ ਮਨ ਵਿੱਚ ਵੀ ਚਾਹਤ ਹੈ। ਅੱਜ ਵੀ ਇਹ ਪੰਜ ਕਲਾ ਸ਼ਾਸਤਰ ਬੜੌਦਾ ਗੁਜਰਾਤ ਵਿੱਚ ਪੈਂਦਾ ਹੈ, ਬੜੌਦਾ ਸ਼ਹਿਰ ਦੇ ਤੋਸ਼ੇਖਾਨੇ ਅੰਦਰ ਉੱਥੇ ਕਿਤੇ ਸੰਭਾਲਿਆ ਹੋਇਆ ਅੱਜ ਵੀ ਇਹ ਸ਼ਾਸਤਰ ਕਲਗੀਧਰ ਪਾਤਸ਼ਾਹ ਨੂੰ ਜਿਹੜਾ ਰਤਨ ਰਾਏ ਨੇ ਭੇਟ ਕੀਤਾ ਸੀ। ਇਹੋ ਜਿਹੀਆਂ ਬੇਅੰਤ ਭੇਟਾਵਾਂ। ਕਾਬਲ ਦਾ ਇੱਕ ਸਿੱਖ ਆਉਂਦਾ, ਉਹ ਇੱਕ ਕੀਮਤੀ ਸ਼ਮਿਆਨਾ, ਕੀਮਤੀ ਚੰਦੋਆ ਭੇਟ ਕਰਦਾ, ਜਿਹੜਾ ਕੀਮਤੀ ਹੀਰੇ ਗਹਿਣੇ ਆਦਿਕਾਂ ਨਾਲ ਜੜਿਆ ਹੋਇਆ। ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅਨੰਦਪੁਰ ਸਾਹਿਬ ਧਰਤੀ ਦੇ ਦਰਬਾਰ ਦੀ ਸ਼ੋਭਾ ਵਧਾਉਂਦੇ ਨੇ। ਰਤਨ ਰਾਏ ਬੇਅੰਤ ਬਖਸ਼ਿਸ਼ਾਂ ਲੈ ਕੇ, ਗੁਰੂ ਦਾ ਪਿਆਰ ਸਤਿਕਾਰ ਲੈ ਕੇ, ਗੁਰੂ ਤੋਂ ਨਾਮ ਦੀ ਦਾਤ ਲੈ ਕੇ ਇਹ ਮਾਂ ਪੁੱਤ ਵਾਪਸ ਅਸਾਮ ਚਲੇ ਜਾਂਦੇ ਹੈ, ਗੁਰੂ ਕੀਆਂ ਬਖਸ਼ਿਸ਼ਾਂ ਮਾਣਦੇ। ਹੁਣ ਇੰਨੀ ਗੱਲ ਚੇਤਾ ਰੱਖ ਲਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਾਸਤਰ ਵਿੱਦਿਆ ਦਾ ਅਭਿਆਸ ਹੋ ਰਿਹਾ, ਦਰਬਾਰ ਸਜ ਰਹੇ ਨੇ। ਇੱਥੇ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਰੋਜ਼ਾਨਾ ਅੰਮ੍ਰਿਤ ਦਰਬਾਰ ਸਜਣਾ, ਅੰਮ੍ਰਿਤ ਬਾਣੀ ਨਾਮ ਰਾਹੀਂ। ਔਰ ਉਸ ਵੇਲੇ ਮਹਾਰਾਜ ਨੇ ਖਾਸ ਕਰਕੇ ਗੁਰੂ ਦਰਬਾਰ ਵਿੱਚ ਕੀਰਤਨ ਕਰਨ ਵਾਲੇ ਗੁਰੂ ਕੇ ਸਿੰਘਾਂ ਨੂੰ ਬਚਨ ਆਖੇ ਵੀ ਤੁਸੀਂ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਕਿਸੇ ਤਰ੍ਹਾਂ ਉਦਾਸੀ ਵਾਲੇ ਇਹੋ ਜਿਹੇ ਬੋਲ ਨਹੀਂ ਬੋਲਣੇ, ਬਲਕਿ ਅੰਮ੍ਰਿਤ ਬਾਣੀ ਵਿੱਚੋਂ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਇਹੋ ਜਿਹੇ ਚੜ੍ਹਦੀ ਕਲਾ ਵਾਲੇ ਅੰਮ੍ਰਿਤ ਬੋਲ ਪੜ੍ਹ ਕੇ ਸੰਗਤਾਂ ਵਿੱਚ ਇੱਕ ਚੜ੍ਹਦੀ ਕਲਾ ਦੀ ਭਾਵਨਾ ਪੈਦਾ ਕਰਨੀ ਹੈ। ਬੇਅੰਤ ਬਖਸ਼ਿਸ਼ਾਂ ਵਰਤਣੀਆਂ ਨੇ। ਅਗਲੀ ਲੜੀ ਆਪਾਂ ਕੱਲ੍ਹ ਰੋਜ਼ ਵਿਚਾਰਦੇ ਹਾਂ।
ਇਹ ਲੰਮੇਰਾ ਜੀਵਨ ਹਜੂਰ ਦਾ ਆਪਾਂ ਕੁਛ ਦਿਨ ਵਿਚਾਰਨਾ। ਸਾਹਿਬ ਰਹਿਮਤ ਕਰੇ, ਗੁਰੂ ਕੀਆਂ ਬਖਸ਼ਿਸ਼ਾਂ ਨੇ, ਇਹਨੂੰ ਆਪਣੇ ਹਿਰਦੇ 'ਚ ਵਸਾਈਏ, ਫਿਰ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਦੀ ਖਿਮਾ। ਆਓ 2 ਕੁ ਮਿੰਟ ਨਾਮ ਦੀ ਹਾਜ਼ਰੀ ਭਰੋ, ਫਿਰ ਅਰਦਾਸ ਬੇਨਤੀ ਹੋਏਗੀ। ਵਾਹਿਗੁਰੂ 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 ਵਾਹਿਗੁਰੂ।